ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ। ਜ਼ਰੂਰਤ ਤੇ ਜ਼ਿਕਰ ਕਰਦਾ ਏ, ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ।
ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ। ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ। ਪਈ ਜ਼ਰੂਰਤ ਤਾਂ ਏਨੇ ਹੀ ਕੰਮ ਆਵਣਾ ਏ, ਮਾੜਾ ਸੌਖੇ ਨਾਲ ਵਿਗਾੜਨ ਤੋਂ ਵੀ ਡਰਦਾ ਏ। ਏਸੇ ਗੱਲ ਨੇ ਉਸਨੂੰ ਆਕੜ ਨਾਲ ਭਰ ਦਿੱਤਾ ਕਿ ਇਸ ਦਾ ਮੇਰੇ ਬਾਝੋਂ ਹਾਏ ਕਿੱਥੇ ਸਰਦਾ ਏ। ਮਾੜਾ ਬੰਦਾ ਉਂਝ ਵੀ ਸਭ ਨੂੰ ਬੋਝ ਜਾਪਦਾ ਏ, ਸੌਖਾ ਬੰਦਾ ਮਾੜੇ ਨਾਲ ਮਨਿਆਈਆਂ ਕਰਦਾ ਏ। ਖਾਲੀ ਜੇਬਾਂ, ਭੁੱਖਾ ਢਿੱਡ, ਦੁਨੀਆਂ ਦੇ ਤਾਨੇ ਮਿਹਣੇ, ਘਰ ਪਾਲਣ ਲਈ ਬੰਦਾ ਦੇਖੋ ਕੀ ਕੀ ਜਰਦਾ ਏ। ਚੋਂਦੀਆਂ ਛੱਤਾਂ ਤੱਕ ਰੋਂਦੀਆਂ ਅੱਖਾਂ, ਟੱਬਰ ਦਾ ਸਾਹ ਸੁੱਕਦਾ ਜਦੋਂ ਬੱਦਲ ਚੜ੍ਹਦਾ ਏ। ਮਾੜੇ ਦੇ ਘਰ ਸੌਖਾ ਕਦੇ ਵੀ ਰਾਤ ਕੱਟਦਾ ਨਾ, ਕਹਿੰਦਾ ਗਰਮੀ ਲੱਗਦੀ ਤੇ ਮੱਛਰ ਲੜਦਾ ਏ। ਮਾੜਾ ਸੁੱਕੀ ਖਾਵੇ ਪਰ ਪਹਿਲਾਂ ਮੱਥੇ ਲਾਵੇ, ਸੌਖੇ ਦਾ ਪਕਵਾਨਾਂ ਤੋਂ ਵੀ ਨੱਕ ਚੜ੍ਹਦਾ ਏ। ਹੱਕ ਮਾਰ ਕੇ ਮਾੜੇ ਦਾ ਮਾੜੇ ਨਾਲ ਹੀ ਅੜ ਜਾਵਣ, ਮਾੜੇ ਦੇ ਹੱਕਾਂ ਲਈ ਇੱਥੇ ਕੌਣ ਖੜਦਾ ਏ। ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ। ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ। ਇਹ ਕਰ ਲੈ, ਉਹ ਕਰ ਲੈ, ਸਭ ਦੇਣ ਸਲਾਹਾਂ ਜੀ, ਪਰ ਸਾਥ ਦੇਣ ਦੀ ਹਾਮੀ ਇੱਥੇ ਕੌਣ ਭਰਦਾ ਏ। ਜਿੱਤਣ ਮਗਰੋਂ ਆ ਕੇ ਸਭ ਦੇਣ ਵਧਾਈਆਂ ਜੀ, ਸੰਘਰਸ਼ ਵੇਲੇ ਹੱਥ ਇੱਥੇ ਕੌਣ ਫੜਦਾ ਏ। ਮਤਲਬ ਦੇ ਲਈ ਆਖ ਦੇਣ ਤੂੰ ਵੀ ਸਾਡੇ ਪੁੱਤ ਵਰਗਾ, ਪਰ ਭੈੜਾ ਏ ਜ਼ਮਾਨਾ ਅੰਦਰੋਂ ਅੰਦਰੀ ਸੜਦਾ ਏ। ਪਿੱਠ ਪਿੱਛੇ ਹੀ ਪਤਾ ਲੱਗੇ ਆਪਣੇ ਬੇਗਾਨੇ ਦਾ, ਮੂੰਹ ਤੇ ਸੂਰੀ ਸਿਫਤਾਂ ਹਰ ਕੋਈ ਕਰਦਾ ਏ। ਆਸਾਂ ਲਾ ਲੈ ਲੋਕਾਂ ਤੋਂ ਕੁਝ ਵੀ ਨਾ ਪੈਣਾ ਪੱਲੇ, ਮੌਲਾ ਜਿਸ ਦਾ ਸਾਰੇ ਉਸ ਦਾ ਹੀ ਸਰਦਾ ਏ। ਹਿੰਮਤ ਨਾ ਤੂੰ ਹਾਰੀਂ, ਹਰ ਮੁਸ਼ਕਿਲ ਨੂੰ ਠੋਕਰ ਮਾਰੀਂ, ਜਿੱਤਦਾ ਹੈ ਉਹ ਜੋ ਖੁਦ ਤੋਂ ਕਦੇ ਨਾ ਹਾਰਦਾ ਏ। ਬੁਰੇ ਸਮੇਂ ਨੂੰ ਕਰ ਲੈਣ ਦੇ ਜਿੰਨਾ ਵੀ ਤੰਗ ਕਰਦਾ, ਸੋਨਾ ਕੁੰਦਨ ਬਣਦਾ ਜਦ ਜ਼ਿਆਦਾ ਸੜਦਾ ਏ। ਰੱਬਾ ਕਿਹੜੀ ਮਿੱਟੀ ਦਾ ਬਣਿਆ ਹੁੰਦਾ ਉਹ ਬੰਦਾ, ਬੁਰੇ ਵੇਲੇ ਵੀ ਜੋ ਨਾ ਬੇਈਮਾਨੀ ਕਰਦਾ ਏ। ਬੁਰੇ ਵੇਲੇ ਵੀ ਜੋ ਨਾ ਬੇਈਮਾਨੀ ਕਰਦਾ ਏ। ਬੁਰੇ ਵੇਲੇ ਵੀ ਜੋ ਨਾ ਬੇਈਮਾਨੀ ਕਰਦਾ ਏ। ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ।
ਜ਼ਰੂਰਤ ਤੇ ਜ਼ਿਕਰ ਕਰਦਾ ਏ, ਉਂਝ ਬੰਦਾ ਕਿੱਥੇ ਬੰਦੇ ਦੀ ਫ਼ਿਕਰ ਕਰਦਾ ਏ।